ਅੱਜ ਤੁਹਾਡੇ ਪਿੰਡ ਦੇ ਵਿੱਚ ਇਹ ਸੰਸਥਾ ਵੱਲੋਂ ਤੇ ਆਲੀ ਸਾਹਿਬ ਦੇ ਉਦਮਾਂ ਦੇ ਨਾਲ ਜਿਹੜਾ ਵਾ ਇਹ ਤੁਹਾਡੀ ਮਦਦ ਲਈ ਆਏ ਆ, ਖਾਦ ਦੇਣ ਆਏ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹ ਨਗਰ ਬੜੇ ਲੰਮੇ ਅਰਸੇ ਤੋਂ ਅਸੀਂ ਹੜ੍ਹਾਂ ਦੀ ਮਾਰ ਝੱਲ ਰਹੇ ਹਾਂ ਜੀ, ਤੇ ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਮੋਹਾਲੀ ਤੋਂ ਨਗਰ ਫਲੋਰ ਖਲੌਰ ਨਗਰ ਤੋਂ ਬਾਬਾ ਅਜੀਤ ਸਿੰਘ ਜੀ ਦੇ ਤੇ ਕਰਨਵੀਰ ਆਲੀ ਸਿੰਘ ਜੀ, ਜਿਹੜੇ ਸਾਡੇ ਇਲਾਕੇ ਦੇ ਬਹੁਤ ਜੁਝਾਰੂ ਆਗੂ ਨੇ ਤੇ ਜਿਹੜੇ ਦਿਨ ਰਾਤ ਇਸ ਇਲਾਕੇ ਨੂੰ ਜਾਣਦੇ ਵੀ ਆ ਕਿ ਕਿਹੜੇ ਕਿਹੜੇ ਥਾਵਾਂ ਤੇ ਮਾਰ ਪਈ ਆ। ਤੇ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਔਖੀ ਟਾਈਮ ਸਾਡੀ ਇਹ ਬਾਂਹ ਫੜ ਰਹੇ ਆ, ਕਿਉਂਕਿ ਯੂਰੀਆ ਦੀ ਜਿਹੜੀ ਖਾਦ ਦੀ ਬਹੁਤ ਜ਼ਿਆਦਾ ਸ਼ਾਰਟ ਆ, ਜ਼ਿਮੀਂਦਾਰਾਂ ਨੂੰ ਮਿਲਣ ਵੀ ਨਹੀਂ ਰਹੀ ਤੇ ਬਾਕੀ ਅਸੀਂ ਇੰਨੇ ਜੋਗੇ ਵੀ ਨਹੀਂ ਕਿ ਜਿਹੜੀ ਯੂਰੀਆ ਲੈ ਕੇ ਖੱਤਿਆਂ 'ਚ ਪਾ ਸਕੀਏ। ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਇਸ ਟਾਈਮ ਸਾਡੀ ਬਾਂਹ ਫੜੀ ਇਹਨਾਂ ਨੇ ਆ ਕੇ। ਬਹੁਤ ਬਹੁਤ ਦਿਲੋਂ ਧੰਨਵਾਦ ਜੀ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਲੀ ਸਾਹਿਬ, ਬਾਬਾ ਜੀ ਅੱਜ ਤੁਹਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਕਹਿ ਲਓ ਕਿ ਜੇ ਆਪਾਂ ਗੱਲ ਕਰੀਏ, ਪਿਛਲੇ ਜਦੋਂ ਫਲੱਡ ਆਏ ਸੀ ਉਦੋਂ ਵੀ ਤੁਹਾਡੇ ਨਾਲ ਬਹੁਤ ਸਹਿਯੋਗ ਦੇ ਨਾਲ ਤੁਹਾਡੇ ਕਹਿ ਲਓ ਕਿ ਸੁਲਤਾਨਪੁਰ ਸੁਲਤਾਨਪੁਰ ਵਿੱਚ ਲੋਕਾਂ ਦੀ ਮਦਦ ਕੀਤੀ ਗਈ ਸੀ। ਅੱਜ ਵੀ ਮਦਦ ਕਰਨ ਆਏ ਆ। ਕਿਸ ਤਰੀਕੇ ਨਾਲ ਇਹਨਾਂ ਦੀ ਸੇਵਾ ਨੂੰ ਦੇਖਦੇ ਹੋ?
ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ ਸਾਰੇ ਵੀਰ ਇੱਥੇ ਪਹੁੰਚੇ ਆ, ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ, ਜੀ ਆਇਆਂ ਨੂੰ ਕਹਿੰਦਾ। ਜਿਹੜੇ ਸਾਡੇ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਏਰੀਏ ਆ, ਉਹਨਾਂ ਦੀ ਸਾਰ ਲੈਣ ਲਈ ਟਾਈਮ ਟੂ ਟਾਈਮ ਆਉਂਦੇ ਆ। ਇਹਨਾਂ ਵਿੱਚ ਜਿੱਦਾਂ ਅੱਜ ਜਿਹੜੀ ਸਾਡੇ ਇਹ ਸੱਜਣ ਪਹੁੰਚੇ ਆ, ਖਲੌਰ ਤੋਂ ਪਿੰਡ ਮੋਹਾਲੀ ਸਰਪੰਚ ਅਮਰਜੀਤ ਸਿੰਘ ਜੀ, ਸਰਦਾਰ ਪ੍ਰਵਿੰਦਰ ਸਿੰਘ ਜੀ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਸੁਰਿੰਦਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਨੰਬਰਦਾਰ ਜੀ ਤੇ ਸਰਦਾਰ ਲਾਭ ਸਿੰਘ ਜੀ। ਬਾਕੀ ਕਿਸੇ ਦਾ ਕੋਈ ਨਾਂ ਰਹਿ ਗਿਆ ਹੋਵੇ ਤੇ ਖਿਮਾ। ਤੇ ਵਿਸ਼ੇਸ਼ ਜਿਹੜਾ ਬਾਬਾ ਅਜੀਤ ਸਿੰਘ ਜੀ ਆ ਸਾਡੇ, ਇਹ ਕਾਫੀ ਲੰਮੇ ਸਮੇਂ ਤੋਂ ਆ ਰਹੇ ਆ ਇੱਥੇ, ਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਹੜੇ ਮਤਲਬ ਲੋਕਾਂ ਦੀ ਸਾਰ ਲੈਣ ਲਈ ਆਪਣੀ ਦਹਾਂ ਨੌਵਾਂ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਤੇ ਸਾਡੇ ਜਿਹੜੇ ਕਿਸਾਨ ਆ, ਜ਼ਿਮੀਂਦਾਰ ਆ, ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੜ੍ਹਾਂ ਦਾ, ਤੇ ਉਹਨਾਂ ਨੂੰ ਆ ਮਤਲਬ ਖਾਦ ਬਹੁਤ ਜ਼ਰੂਰੀ ਹੁੰਦੀ ਆ ਜ਼ਿਮੀਂਦਾਰ ਲਈ। ਖਾਸ ਕਰ ਜਿਹੜੇ ਦੋ ਚਾਰ ਕਿੱਲਿਆਂ ਵਾਲੇ ਜ਼ਿਮੀਂਦਾਰ ਆ, ਉਹਨਾਂ ਲਈ ਤਾਂ ਇਹ ਵਰਦਾਨ ਆ, ਮਤਲਬ ਉਹਨਾਂ ਦਾ ਨੁਕਸਾਨ ਸਭ ਤੋਂ ਵੱਧ ਹੋਇਆ। ਤੇ ਮੈਂ ਤਾਂ ਇਹਨਾਂ ਦਾ ਧੰਨਵਾਦ ਹੀ ਕਰ ਸਕਦਾ ਜੀ, ਜਿਹੜਾ ਇੱਥੇ ਸਾਡੇ ਸੁਲਤਾਨਪੁਰ ਉਹਨਾਂ ਲਈ ਪਹੁੰਚੇ ਆ।
ਬਾਬਾ ਅਜੀਤ ਸਿੰਘ ਜੀ ਵੱਲੋਂ ਇੱਕ ਗੱਲ ਕਹੀ ਗਈ ਜਿਹੜੀ ਕਿ ਅਹ, ਜੇ ਕਿਤੇ ਧਾਰਮਿਕ ਸੰਸਥਾਵਾਂ ਆਪਣੇ ਕਹਿ ਲਓ ਕਿ ਜਿੰਨੇ ਖਜ਼ਾਨੇ ਖੋਲ ਦੇਣ ਤਾਂ ਪੰਜਾਬ ਦੀ ਜਿਹੜੇ ਸੜਕਾਂ ਸੋਨੇ ਦੀ ਬਣ ਸਕਦੀ ਹੈ। ਕਿੱਦਾਂ ਦੇਖਦੇ ਨੇ ਸੋਚ ਨੂੰ?
ਇਹਦੇ 'ਚ ਗੱਲ ਇਸ ਤਰ੍ਹਾਂ ਜੀ, ਗੱਲ ਨਾ ਇਹ ਚਲੋ ਇਹ ਕਈ ਮੁੱਦਿਆਂ ਵਿਸ਼ਾ ਹੈਗਾ, ਕਾਫੀ ਲੰਮੇ ਸਮੇਂ ਦਾ ਮੁੱਦਾ। ਇਹਦੇ 'ਚ ਦਾਨ ਦੇਣ ਵਾਲਾ ਤੇ ਦਾਨ ਲੈਣ ਵਾਲਾ ਵੀ ਸਾਫ਼ ਚਾਹੀਦਾ। ਸੰਸਥਾ ਵੀ ਬਹੁਤ ਆ, ਅੱਗੋਂ ਦਾਨ ਲੈਣ ਵਾਲੇ ਵੀ ਬਹੁਤ ਆ। ਕਈ ਵਾਰ ਸੰਸਥਾ ਜ਼ਿਆਦਾ ਦਾਨ ਕਰ ਜਾਂਦੀਆਂ, ਅਗਲੇ ਬੰਨੇ ਮਤਲਬ ਛਕਣ ਵਾਲੇ ਜ਼ਿਆਦਾ ਬੈਠੇ ਹੁੰਦੇ ਆ। ਜਿੱਦਾਂ ਕਿ ਕੁਛ ਬੰਦੇ ਹੜ੍ਹਾਂ ਦੇ ਵਿੱਚ ਸਾਡੇ ਇੱਧਰ ਏਰੀਏ 'ਚ ਗੱਲ ਕੌੜੀ ਕਈਆਂ ਨੂੰ ਲੱਗੂਗੀ, ਪਰ ਹੁਣ ਸੱਚ ਤਾਂ ਸੱਚ ਹੀ ਆ ਵੀ ਕੁਛ ਬੰਦਿਆਂ ਦੀ ਸੋਚ ਹੀ ਇਹ ਹੁੰਦੀ ਕਿ ਸਾਨੂੰ ਮਿਲ ਜੇ ਤੇ ਬਸ ਅਸੀਂ ਖਾ ਲਈਏ। ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ। ਬਹੁਤ ਦਾਨੀ ਸੱਜਣਾਂ ਨੂੰ ਮੰਨ ਲਓ ਇਹ ਮੋਹਾਲੀ ਤੋਂ ਪਹੁੰਚੇ ਆ ਸਾਡੇ ਵੀਰ, ਸਵੇਰ ਦੇ ਤੁਰੇ ਆ, ਠੀਕ ਆ ਜੀ। ਇਹਨਾਂ ਨੂੰ ਕੀ ਸਿਰਫ ਆ ਕਿ ਯਾਰ ਇਹਨਾਂ ਨੂੰ ਦੁੱਖ ਆ ਇੱਕ ਆਪਦੇ ਪੰਜਾਬ ਦਾ, ਆਪਦੇ ਪੰਜਾਬੀਆਂ ਦਾ, ਜ਼ਿਮੀਂਦਾਰਾਂ ਦਾ ਇੱਕ ਦੁੱਖ ਆ। ਭਾਵੇਂ ਪੰਜ ਸੌ ਤੋੜਾ, ਇਹ ਮੈਂ ਨਾ ਵੀ ਦਸ ਤੋੜੇ ਵੀ ਦੇ ਕੇ ਜਾਣ, ਉਹ ਵੀ ਇਹਨਾਂ ਦਾ ਸਿਰ ਮੱਥੇ ਆ। ਕਿੰਨੀ ਦੂਰੋਂ ਇਹ ਸੇਵਾ ਦੀ ਭਾਵਨਾ ਤੇ ਬਾਬਾ ਅਜੀਤ ਸਿੰਘ ਜੀ ਜਿਹੜਾ ਨਾਲ ਲੈ ਕੇ ਆਏ ਆ, ਇਸ ਤੋਂ ਵੱਡੀ ਸੇਵਾ ਨਹੀਂ। ਇਹ ਸਾਰੀਆਂ ਹੀ ਸੰਸਥਾਵਾਂ ਤਾਂ ਠੀਕ ਕਰਦੀਆਂ, ਪਰ ਜਿੱਦਾਂ ਸਾਡੇ ਵਰਗੇ ਕੋਈ ਆਗੂ ਆ ਹਲਕਿਆਂ ਦੇ ਵਿੱਚ ਜਾਂ ਪਿੰਡਾਂ 'ਚ, ਉਹਨਾਂ ਨੂੰ ਬੜੀ ਵਧੀਆ, ਬੜੀ ਵੱਡੀ ਜਿਹੜੀ ਨੀਤ ਸਾਫ਼ ਰੱਖ ਕੇ ਮਤਲਬ ਚੱਲਣਾ ਚਾਹੀਦਾ।
ਜੇ ਗੱਲ ਕਰੀਏ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਜੇ ਵਿਸ਼ਵਾਸ ਹੈਗਾ, ਇਸ ਕਰਕੇ ਤੁਹਾਡੇ ਤੱਕ ਅਪਰੋਚ ਕੀਤੀ ਹੈ, ਤਾਂ ਕੋਈ ਨਾ ਕੋਈ ਗੱਲ ਤੁਹਾਡੇ 'ਚ ਵੀ ਤਾਂ ਨਜ਼ਰ ਆਈ ਹੈ ਇਹਨਾਂ ਨੂੰ।
ਬਿਲਕੁਲ ਜੀ, ਇਹ ਇਸ ਤਰ੍ਹਾਂ ਨਾ ਜੀ ਅਸੀਂ ਅੱਜ ਨਹੀਂ ਨਾ ਕਰਦੇ, ਐਤਕੀ ਹੜ੍ਹ ਆਇਆ, ਪਿੱਛੇ ਆਇਆ, ਮਤਲਬ ਸਾਡੀ ਤਾਂ ਇਹ ਸੋਚ ਆ ਵੀ ਕਿਸੇ ਦਾ ਇੱਕ ਰੁਪਈਆ ਤੱਕ ਨਹੀਂ ਆਪਦੀ ਜੇਬ 'ਚ ਪਾਉਣਾ ਜਿਹੜਾ ਦਸਵੰਧ ਕੱਢੇ ਦੇ ਵਿੱਚੋਂ। ਦਸ ਰੁਪਈਏ ਪਾ ਦੇਵਾਂਗੇ ਜੇ ਬਾਬਾ ਜੀ ਆਉਂਦੇ ਆ। ਅੱਗੇ ਵੀ ਬਹੁਤ ਸੰਸਥਾਵਾਂ ਨੂੰ ਇਹ ਨਾਲ ਲੈ ਕੇ ਆਏ ਆ ਤੇ ਇਹ ਤੁਹਾਡੇ ਸਾਹਮਣੇ ਬੈਠੇ ਆ, ਜਿੰਨੀ ਵਾਰਾਂ ਵੀ ਆਏ ਆ ਮੇਰੇ ਹਿਸਾਬ 'ਚ ਵੀ ਕੋਲੋਂ ਭਾਵੇਂ ਕੋਈ ਹਜ਼ਾਰ ਪੰਜ ਹਜ਼ਾਰ ਲਾਇਆ ਹੋਵੇ, ਪਰ ਉਸ ਸਮਾਨ ਦੇ ਵਿੱਚੋਂ ਕਦੇ ਵੀ ਇਹ ਨੀਤ ਨਹੀਂ ਰੱਖੀ ਵੀ ਆਪਦਾ ਕਰ ਲਈਏ। ਇਹ ਚੀਜ਼ ਨਾਲ ਹੀ ਇਹ ਸਾਡੇ ਨਾਲ ਜੁੜੇ ਹੋਏ ਆ।
ਕਹਿ ਲਓ ਕਿ ਬਾਬਾ ਜੀ ਦੀ ਵੀ ਸੋਚ ਹੈਗੀ ਕਿ ਤਾਂ ਉਹਨਾਂ ਵੱਲੋਂ ਜਿਹੜਾ ਦਿੱਤਾ ਗਿਆ ਸੇਵਾ ਸਹੀ ਹੱਥਾਂ ਦੇ ਵਿੱਚ ਪਹੁੰਚ ਰਹੀ।
ਬਿਲਕੁਲ ਜੀ, ਅਸੀਂ ਜਿਹੜੀ ਇਹ ਸੇਵਾ ਆਈ ਆ ਨਾ, ਇਹ ਅਸੀਂ ਆ ਹੁਣ ਸਾਡੇ ਕਿਸਾਨ ਵੀ ਬੈਠੇ ਆ, ਤਕਰੀਬਨ ਮੇਰੀ ਸਵੇਰ ਦੀ ਪੱਚੀ ਤੀਹਾਂ ਪਿੰਡਾਂ ਦੇ ਵਿੱਚ ਫੋਨ ਤੇ ਗੱਲ ਹੋਈ ਆ। ਜਿਹੜੇ ਮੋਹਤਬਰ ਸੱਜਣ ਆ, ਕੋਈ ਸਰਪੰਚ ਆ, ਕੋਈ ਸਾਬਕਾ ਸਰਪੰਚ ਆ, ਉਹਨਾਂ ਨਾਲ ਗੱਲ ਕਰਕੇ, ਕਿਉਂਕਿ ਵੇਖੋ ਜਦੋਂ ਅਸੀਂ ਟਰਾਲੇ ਲੈ ਜਾਣੇ ਆ ਇਹਨਾਂ ਵੱਲੋਂ ਤੇ ਆ ਗਿਆ, ਠੀਕ ਆ ਜੀ। ਕਈ ਵਾਰਾਂ ਕੀ ਹੁੰਦਾ ਉੱਥੇ ਰੱਦੂ ਖੇ ਜ਼ਿਆਦਾ ਹੁੰਦਾ। ਅਸੀਂ ਮਤਲਬ ਇਸ ਹਿਸਾਬ ਨਾਲ ਚੱਲਣਾ ਚਾਹੁੰਦੇ ਆ ਵੀ ਜੇ ਇਹਨਾਂ ਨੇ ਸਾਡੇ ਭਰਾਵਾਂ ਨੇ ਆਪਦੀ ਦਸਵੰਧ ਕੱਢ ਕੇ ਆਪਦਾ ਟਾਈਮ, ਸਭ ਤੋਂ ਕੀਮਤੀ ਟਾਈਮ ਕੱਢ ਕੇ ਆਏ ਆ, ਤੇ ਸਹੀ ਹੱਥਾਂ ਤੱਕ ਪਹੁੰਚੇ।
ਅਪੀਲ ਕੀ ਕਰਨਾ ਚਾਹੋਗੇ ਜਿਹੜੇ ਕਿ ਪਰਿਵਾਰ ਤੁਹਾਡੇ ਤੱਕ ਕਿਸ ਤਰੀਕੇ ਨਾਲ ਪਹੁੰਚ ਕਰ ਸਕਣ?
ਵੇਖੋ ਅਪੀਲ ਤੁਹਾਡੇ ਮੀਡੀਆ ਰਾਹੀਂ ਇਹੀ ਆ ਵੀ ਵਾਕਿਆ ਹੀ ਜਦੋਂ ਹੁਣ ਜਾਣਾ ਜਾਂ ਬਾਅਦ ਦੇ ਵਿੱਚ ਵੀ ਜੇ ਕੋਈ ਲੋੜਵੰਦ ਵਾਕਿਆ ਹੀ ਕਿਸੇ ਨੂੰ ਲੋੜ ਆ ਮੇਰੇ ਵੀਰ, ਉਹ ਲਓ, ਜਿਹਨੂੰ ਨਹੀਂ ਲੋੜ ਉਹ ਕੋਈ ਗੱਲ ਨਹੀਂ, ਅਗਲੇ ਕਿਸੇ ਗਰੀਬ ਦਾ ਜਾਂ ਕਿਸੇ ਬੰਦੇ ਦਾ ਸਰਜੇ। ਕੋਈ ਚੌਂ ਪੰਜਾਂ ਦਹਾਂ ਤੋੜਿਆਂ ਨਾਲ ਨਾ ਕਿਸੇ ਨੇ ਵੱਧ ਅਮੀਰ ਬਣ ਜਾਣਾ ਨਾ ਗਰੀਬ ਹੋ ਜਾਣਾ। ਗੱਲ ਤਾਂ ਇੱਕ ਚੰਗੀ ਸੋਚ ਦੀ ਆ, ਇਹੋ ਜਿਹੀ ਸੋਚ ਸਾਨੂੰ ਸਾਰਿਆਂ ਨੂੰ ਰੱਖਣੀ ਚਾਹੀਦੀ ਆ। ਪਹਿਲੀ ਤਾਂ ਗੱਲ ਆ, ਚਲੋ ਮਹਾਰਾਜ ਕਿਸੇ ਤੇ ਵੀ ਇਦਾਂ ਦੀਆਂ ਮੁਸੀਬਤਾਂ ਲਿਆਵੇ ਨਾ, ਪਰ ਜੇਕਰ ਚਲੋ ਇਹ ਕੁਦਰਤੀ ਆਫਤਾਂ ਹੁੰਦੀਆਂ ਆ ਗਈਆਂ ਹੋ ਗਿਆ, ਤੇ ਸਾਨੂੰ ਫਿਰ ਇਹ ਨਹੀਂ ਵੀ ਬਿਲਕੁਲ ਹੀ ਜੇ ਕੋਈ ਸਾਨੂੰ ਆ ਕੇ ਉਂਗਲ ਫੜਾਉਂਦਾ ਤਾਂ ਅਸੀਂ ਉਹਦੀ ਬਾਂਹ ਹੀ ਖਿੱਚ ਲਈਏ। ਮਤਲਬ ਜੇ ਸੰਸਥਾਵਾਂ ਵੀ ਕਈ ਮਤਲਬ ਇਸ ਗੱਲੋਂ ਵੀ ਦੁਖੀ ਹੋ ਜਾਂਦੇ ਆ। ਇਸ ਕਰਕੇ ਮੈਂ ਤਾਂ ਅਪੀਲ ਕਰਦਾ ਵੀ ਜੇ ਸਾਨੂੰ ਜ਼ਰੂਰਤ ਆ ਤੇ ਲਓ, ਨਹੀਂ ਤਾਂ ਅਗਲਿਆਂ ਨੂੰ ਹੱਥ ਜੋੜ ਕੇ ਕਹੋ ਭਾਈ ਤੁਸੀਂ ਸਾਨੂੰ ਕਹਿਤਾ ਤੁਹਾਡਾ ਦਾਨ ਆ ਗਿਆ ਤੇ ਅਸੀਂ ਵਰਤ ਲਿਆ।
ਹਾਂਜੀ ਬਾਬਾ ਜੀ, ਜਿਹੜੇ ਕਿ ਤੁਹਾਡੇ ਵੱਲੋਂ ਸਮਾਜ ਵਿੱਚ ਕਹਿ ਲਓ ਕਿ ਬਹੁਤ ਕਹਿ ਲਓ ਕਿ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਆ, ਕੁੜੀਆਂ ਦੇ ਵਿਆਹ ਵੀ ਕੀਤੇ ਜਾਂਦੇ ਆ, ਗਰੀਬ ਬੱਚਿਆਂ ਨੂੰ ਪੜ੍ਹਾਇਆ ਵੀ ਜਾਂਦਾ ਵਾ, ਤਾਂ ਕਹਿ ਲਓ ਕਿ ਜਦੋਂ ਹੁਣ ਸੁਲਤਾਨਪੁਰ ਦੇ ਵਿੱਚ ਫਲੱਡ ਆਏ ਤਾਂ ਉਦੋਂ ਵੀ ਤੁਹਾਡੇ ਵੱਲੋਂ ਬੜੀ ਸੇਵਾ ਕੀਤੀ ਗਈ ਤੇ ਅੱਜ ਵੀ ਤੁਹਾਡੇ ਵੱਲੋਂ ਕਹਿ ਲਓ ਕਿ ਕਿਸਾਨਾਂ ਨੂੰ ਮਦਦ ਕੀਤੀ ਜਾ ਰਹੀ ਹੈ। ਕਿਸ ਤਰੀਕੇ ਨਾਲ ਤੁਹਾਡਾ ਜਿਹੜਾ ਕਿ ਅੱਜ ਦਾ ਪ੍ਰੋਗਰਾਮ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਖਲੌਰ, ਜ਼ਿਲ੍ਹਾ ਮੋਹਾਲੀ, ਸਰਦਾਰ ਅਮਰਜੀਤ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਸੁਰਿੰਦਰ ਸਿੰਘ ਜੀ, ਸਰਦਾਰ ਪ੍ਰਵਿੰਦਰ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ, ਸਾਰੇ ਨਗਰ ਨੇ, ਪਿੰਡ ਖਲੌਰ ਨੇ ਅੱਜ ਜੋ ਕਿ ਫਲੱਡ ਆਇਆ ਸੀ, ਕਿਸਾਨਾਂ ਨੂੰ ਅਹ ਕਣਕ ਦੀ ਜਿਹੜੀ ਅ, ਪਛੇਤੀ ਬਿਜਾਈ ਸੀ, ਉਹਦੇ ਵਾਸਤੇ ਹੁਣ ਖਾਦ ਵੰਡਣ ਵਾਸਤੇ ਆਏ ਆ। ਜਦੋਂ ਪਹਿਲਾਂ ਫਲੱਡ ਦਾ ਸਮਾਂ ਸੀ, ਉਦੋਂ ਵੀ ਸੱਠ ਸੱਤਰ ਲੱਖ ਦਾ ਸਮਾਨ ਵੰਡਿਆ ਗਿਆ, ਸਾਰਾ ਸਮਾਨ ਵੰਡਿਆ ਗਿਆ ਸੀ। ਸੋ ਸਾਰੇ ਹੀ ਨਗਰ ਨੇ, ਪਿੰਡ ਖਲੌਰ ਨੇ, ਅੱਜ ਅਸੀਂ ਸਰਦਾਰ ਕਰਨ ਸਿੰਘ ਜੀ ਆਲੀ ਉਹਨਾਂ ਦੇ ਦਫ਼ਤਰ ਪਹੁੰਚੇ ਹਾਂ। ਸੋ ਸਾਰੀ ਇੱਥੇ ਆਪਾਂ ਸੰਗਤ ਬੈਠੀ ਹੈ। ਅੱਜ ਜਿਹੜਾ ਖਾਦ ਅ, ਅ, ਜਿਹੜਾ ਵੰਡਿਆ ਜਾਣਾ ਹੈ।
ਕਿੰਨਾ ਖਾਦ, ਕਿੰਨੀ ਖਾਦ?
ਪੰਜ ਸੌ ਬੋਰੀ ਹੈ ਜੀ।
ਸਰ, ਇਹ ਕਹਿ ਲਓ ਕਿ ਇਸ ਤੋਂ ਇਲਾਵਾ ਹੋਰ ਤੁਹਾਡੀ ਸੰਸਥਾ ਵੱਲੋਂ ਕਿਹੜੇ ਕਿਹੜੇ ਕੰਮ ਆ ਜਿਹੜੇ ਲੋਕਾਂ ਲਈ ਕੀਤੇ ਜਾਂਦੇ ਆ?
ਜਿਹੜੀ ਸਾਡੀ ਸੰਸਥਾ ਹੈ, ਸਾਡੇ ਵੱਲੋਂ ਅ, ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਜਿਵੇਂ ਕਿ ਲੋੜਵੰਦ ਧੀਆਂ ਦੇ ਵਿਆਹ ਕਰਨੇ, ਮਰੀਜ਼ਾਂ ਦਾ ਇਲਾਜ ਕਰਾਉਣਾ, ਅ, ਧੀਆਂ ਦੀ ਲੋਹੜੀ ਵੀ ਜਿਹੜੇ ਲੋਕ ਕੁੜੀਆਂ ਨੂੰ ਕੁੱਖਾਂ 'ਚ ਮਾਰ ਦਿੰਦੇ ਨੇ, ਉਹ ਮਨਾਈ ਜਾਂਦੀ ਹਰ ਸਾਲ ਚਾਰ ਪੰਜ ਸੌ ਬੱਚਿਆਂ ਦੀ। ਫਿਰ ਅ, ਜਿਵੇਂ ਕਿ ਕੋਈ ਵੀ ਡੈਥ ਕੇਸ ਹੁੰਦਾ, ਉੱਥੇ ਵੀ ਅਸੀਂ ਸੇਵਾ ਭੇਜਦੇ ਹਾਂ। ਸਾਰੇ ਸਮਾਗਮਾਂ ਤੇ ਅ, ਜਿਵੇਂ ਸਕੂਲਾਂ 'ਚ ਬੱਚਿਆਂ ਨੂੰ ਬੂਟ, ਜਰਾਬਾਂ, ਪੈਨ, ਕਾਪੀਆਂ, ਪੈਨਸਲਾਂ, ਕਿਸੇ ਬੱਚੇ ਦੀ ਫੀਸ ਹੈ, ਇਹ ਸਾਰਾ ਕੁਝ ਹੀ ਸੇਵਾ ਕੀਤੀ ਜਾਂਦੀ ਹੈ।
ਤੁਹਾਡੇ ਵੱਲੋਂ ਸੇਵਾ ਕੀਤੀ ਜਾਂਦੀ ਹੈ ਤਾਂ ਜਿਹੜੇ ਹੋਰ ਵੀ ਕਿ ਜਿਹੜੇ ਕਿ ਇਹ ਧਾਰਮਿਕ ਸੰਸਥਾਵਾਂ ਹੈਗੀ, ਉਹਨਾਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ, ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਜਾ ਸਕਦੀ ਹੈ?
ਮੈਂ ਤਾਂ ਦੇਖੋ ਜੀ, ਚਲੋ ਆਪਣੇ ਤੋਂ ਗੱਲ ਕਰਦੇ ਹਾਂ, ਹਰ ਵਾਰੀ ਮੇਰਾ ਇੱਕ ਗਾ- ਜਿਹੜੀ ਗੱਲ ਕਹਿਣ ਦੀ ਹੁੰਦੀ ਹੈ ਕਿ ਜਿੰਨੇ ਪੰਜਾਬ 'ਚ ਸਾਡੇ ਬਾਬੇ ਬੈਠੇ ਨੇ, ਜੇਕਰ ਉਹ ਕਿਤੇ ਸਾਰੀ ਮਾਇਆ ਆਪਣੀ ਬਾਹਰ ਕੱਢ ਲੈਣ ਤੇ ਸਹੀ ਤਰੀਕੇ ਦੇ ਨਾਲ ਹਰ ਇੱਕ ਤੱਕ ਪਹੁੰਚਾਈ ਜਾਵੇ, ਸਹੀ ਦਾਨ ਸਹੀ ਜਗ੍ਹਾ ਲੱਗ ਜਾਵੇ, ਤਾਂ ਅਸੀਂ ਪੰਜਾਬ ਦੇ ਵਿੱਚ ਸੋਨੇ ਦੀਆਂ ਸੜਕਾਂ ਬਣਾ ਸਕਦੇ ਹਾਂ। ਪਰ ਗੱਲ ਕੀ ਹੈ, ਸਾਡੇ ਵਰਗੇ ਇਕੱਠਾ ਕਰਨ ਤੇ ਲੱਗੇ ਆ, ਮਾਇਆ ਇਕੱਠੀ ਹੋ ਜਾਂਦੀ ਹੈ, ਵੰਡਣ ਦਾ ਨਾਮ ਨਹੀਂ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਤੁਹਾਡਾ ਮੇਨ ਮੋਟਿਵ ਲੋਕਾਂ ਦੀ ਸੇਵਾ ਕਰਨਾ ਤੇ ਲੋਕਾਂ ਦੇ ਕਹਿ ਲਓ ਕਿ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਵਾ।
ਪੰਜਾਬ ਨੂੰ ਖੁਸ਼ਹਾਲ ਬਣਾਉਣ ਵਾਸਤੇ ਅਸੀਂ ਪੰਦਰਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਜੰਗ ਛੇੜੀ ਸੀ। ਮੈਂ ਸੁਲਤਾਨਪੁਰ ਲੋਧੀ ਵੀ ਧਰਤੀ ਤੇ ਗੱਡੀ ਤੇ ਸਪੀਕਰ ਬੰਨ੍ਹ ਕੇ ਪੂਰਾ ਘੁਮਾਇਆ ਸੀ, ਜਿਹੜੀ ਆਪਣੀ ਮੋਟਰਸਾਈਕਲਾਂ ਦੀ ਰੈਲੀ ਕੱਢੀ ਸੀ।
ਨਸ਼ਿਆਂ ਦੇ ਖਿਲਾਫ ਜੰਗ ਉਹਨੂੰ ਨਾਮ ਦਿੱਤਾ ਸੀ। ਅੱਜ ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ, ਅਸੀਂ ਇੱਕ ਗੱਲ ਕੀਤੀ ਸੀ ਵੀ ਪਿੰਡ ਦਾ ਸਰਪੰਚ, ਸ਼ਹਿਰ ਦਾ ਐਮਸੀ, ਇਹਨਾਂ ਨੂੰ ਸਾਰਾ ਕੁਝ ਪਤਾ ਵੀ ਨਸ਼ਾ ਕਿਤੇ ਵੇਚਦਾ। ਜੇ ਦੋ ਬੰਦਿਆਂ ਨੂੰ ਤੁਸੀਂ ਪਰਚਾ ਕਰੋ, ਜੇ ਨਹੀਂ ਮੰਨਦੇ ਤਾਂ ਨਸ਼ਾ ਦੋਵਾਂ ਦਿਨਾਂ 'ਚ ਬੰਦ ਹੋ ਜਾਂਦਾ।
ਜੇ ਆਪਾਂ ਕਰਮਵੀਰ ਆਲੀ ਦੇ ਕੰਮਾਂ ਨੂੰ ਦੇਖੀਏ, ਇਹਨਾਂ ਵੱਲੋਂ ਵੀ ਇੱਕ ਨਸ਼ਾ ਛੁਡਾਊ ਕੇਂਦਰ ਵੀ ਚਲਾਇਆ ਗਿਆ ਹੈ, ਤਾਂ ਕਹਿ ਲਓ ਕਿ ਸੁਲਤਾਨਪੁਰ ਦੇ ਲੋਕਾਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ, ਤੇ ਇਹਨਾਂ ਦੇ ਕੰਮਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਅਹ ਕਰਨਜੀਤ ਸਿੰਘ ਜੀ ਆਲੀ ਜਿਹੜੇ ਨੇ ਅੱਜ ਹਰ ਇੱਕ ਥਾਂ ਤੇ, ਕਿਉਂਕਿ ਅਹ ਨੌਜਵਾਨ ਨੇ, ਯੰਗ ਨੇ, ਤੇ ਨੌਜਵਾਨਾਂ ਨੂੰ ਮੈਂ ਤਾਂ ਕਹਿੰਦਾ ਕੁੱਖ ਔਰ ਰੁੱਖ ਬਚਾਉਣੀ ਬੜੀ ਜ਼ਰੂਰੀ ਹੈ, ਤੇ ਨੌਜਵਾਨਾਂ ਦੇ ਭਲਾਈ ਵਾਸਤੇ ਵੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ, ਜਿਵੇਂ ਪਿੱਛੇ ਵੀ ਚੰਗੇ ਕੰਮ ਕਰਦੇ ਨੇ, ਅੱਗੇ ਵੀ ਕਰਨਗੇ।
ਪਾਰਟੀ ਕਮ- ਹਾਈ ਕਮਾਂਡ ਨੂੰ ਚਾਹੀਦਾ ਕਿ ਇਹਨਾਂ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਹਲਕਾ ਇੰਚਾਰਜ ਵੀ ਲਾਇਆ ਜਾਵੇ,
ਮੌਕਾ ਦੇਣਾ ਚਾਹੀਦਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਜਸਵੀਰ ਸਿੰਘ ਜੀ, ਪਿੰਡ ਖਲੌਰ।
ਹਾਂਜੀ, ਕਿਹੜਾ ਪਿੰਡ ਵਾ? ਇਹ ਜਿਹੜਾ ਕਿ ਬਾਬਾ ਅਜੀਤ ਸਿੰਘ ਜੀ ਵੱਲੋਂ ਤਾਂ ਕਰਮਵੀਰ ਜਿਹੜਾ ਕਿ ਆਲੀ ਸਾਹਿਬ ਵੱਲੋਂ ਕਹਿ ਲਓ ਕਿ ਪਿੰਡਾਂ ਦੇ ਵਿੱਚ ਜਿਹੜੇ ਕਿ ਖਾਦ ਦੇਣ ਦੀ ਸੇਵਾ ਕੀਤੀ ਜਾ ਰਹੀ ਹੈ, ਕਿੱਦਾਂ ਦੇ ਨੇ ਸੇਵਾ ਨੂੰ?
ਦੇਖੋ, ਸੇਵਾ ਵਧੀਆ ਜੀ ਇਹਨਾਂ ਦੀ, ਬਹੁਤ ਵਧੀਆ ਸੇਵਾ ਕਰ ਰਹੇ ਹੈ। ਸਮਾਜ ਸੇਵੀ ਹਰੇਕ ਕੋਲ ਨਹੀਂ ਬਖਸ਼ਦਾ ਪ੍ਰਮਾਤਮਾ, ਇਹਨਾਂ ਨੂੰ ਬਖਸ਼ੀ ਹੈ, ਇਹ ਸੇਵਾ ਕਰ ਰਹੇ ਹਾਂ। ਅਸੀਂ ਪਿੰਡ ਖਲੌਰ, ਜ਼ਿਲ੍ਹਾ ਮੋਹਾਲੀ ਤੋਂ। ਇੱਥੋਂ ਪਹਿਲਾਂ ਵੀ ਅਸੀਂ ਲੈ ਕੇ ਆਏ ਹੜ੍ਹ ਪੀੜਤਾਂ ਵਾਸਤੇ। ਹੁਣ ਅਸੀਂ ਜਿਹੜੀ ਪਛੇਤੀ ਕਣਕ ਹੈ ਵੀ ਅਸੀਂ ਕਿਹਾ ਵੀ ਉੱਥੇ ਲੋੜ ਹੈਗੀ ਹੈ, ਅਸੀਂ ਸਾਰੇ ਪਿੰਡ ਵੱਲੋਂ ਮਾਇਆ ਇਕੱਠੀ ਕਰਕੇ, ਤੇ ਸਾਨੂੰ ਇੱਥੇ ਘੱਟ ਸੀਗਾ ਇਸ ਇਲਾਕੇ ਦਾ ਪਤਾ, ਇਹ ਬਾਬਾ ਜੀ ਅਜੀਤ ਸਿੰਘ ਬੈਠੇ ਹੈ ਜੀ, ਇਹ ਸੇਵਾਦਾਰ ਇੱਥੇ ਵਧੀਆ ਕਰਦੇ ਨੇ ਸੇਵਾ। ਅਸੀਂ ਇਹਨਾਂ ਨੂੰ ਨਾਲ ਲੈ ਕੇ ਇੱਥੇ ਅਸੀਂ ਆਏ ਹਾਂ ਤੇ ਪੰਜ ਸੌ ਕੱਟਾ ਅਸੀਂ ਲੈ ਕੇ ਆਏ ਇਹਦਾ ਖਾਦ ਦਾ, ਅਸੀਂ ਉਹ ਵਰਤਾਵਾਂਗੇ।
ਕਹਿ ਲਓ ਕਿ ਤੁਸੀਂ ਬਾਬਾ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ।
ਬਿਲਕੁਲ ਬਿਲਕੁਲ, ਸਰ, ਸਾਡਾ ਪਿੰਡ ਵੀ ਸਾਡੇ ਨਾਲ ਹੈ, ਭਰਾ ਬੈਠੇ ਆ, ਇੱਕ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਸਾਰੇ, ਪ੍ਰਧਾਨ ਵੀ ਨੇ। ਸਾਨੂੰ ਅੱਜ ਨਾਲ ਚੱਲਾਂਗੇ ਬਾਬਾ ਜੀ, ਇੱਦਾਂ ਕਰਾਂਗੇ ਸਮਾਜ ਸੇਵੀ, ਇੱਦਾਂ ਹੀ ਅਸੀਂ ਕਰਦੇ ਰਹਾਂਗੇ ਜੇ ਕਿਤੇ ਲੋੜ ਹੋਵੇਗੀ।
ਇਹ ਸੇਵਾ ਜਿਹੜੀ ਇੱਕ ਪਿੰਡ ਵੱਲੋਂ ਕੀਤੀ ਜਾ ਰਹੀ ਹੈ?
ਹਾਂ, ਪਿੰਡ ਵੱਲੋਂ, ਇਹ ਜਿਹੜਾ ਨਗਰ, ਜਿਹੜਾ ਪਿੰਡ ਖਲੌਰ ਜ਼ਿਲ੍ਹਾ ਮੋਹਾਲੀ ਤੋਂ ਸਾਰੇ ਪਿੰਡ ਵੱਲੋਂ ਤਿਲ ਫੁੱਲ ਕਟਾਮਾ ਇਕੱਠੀ ਕਰਕੇ ਅਸੀਂ ਇੱਥੇ ਲਏ। ਪਹਿਲਾਂ ਵੀ ਅਸੀਂ ਕਰਦੇ ਰਹੇ ਸੇਵਾ, ਇੱਥੇ ਆਏ ਹਾਂ ਤੇ ਅੱਜ ਅਸੀਂ ਸੋਚਿਆ ਵੀ ਕਿਸਾਨਾਂ ਵਾਸਤੇ ਕੁਝ ਹੋਰ ਥੋੜਾ ਜਿਹਾ ਕਰੀਏ। ਇਸ ਕਰਕੇ ਅਸੀਂ ਕੋਈ ਕਿਹਾ ਵੀ ਰੇਹ ਦੀ ਲੋੜ ਹੋਵੇ, ਅਸੀਂ ਯੂਰੀਏ ਦੇ ਲੈ ਲੈ ਕੇ ਆਏ ਹਾਂ।
ਕਹਿ ਲਓ ਕਿ ਗੁਰੂ ਦੀ ਨਗਰੀ ਦੇ ਵਿੱਚ ਸੰਗਤ ਦੀ ਸੇਵਾ ਕਰਨਾ ਮਤਲਬ ਕਿ ਮੇਨ ਤੁਹਾਡਾ ਟਾਰਗੇਟ ਵਾ।
ਬਿਲਕੁਲ ਬਿਲਕੁਲ, ਸਾਡਾ ਬਹੁਤ ਧੰਨ ਭਾਗ ਸਾਡੇ ਹੈ, ਅਸੀਂ ਇੱਥੇ ਗੁਰੂ ਦੀ ਨਗਰੀ ਵਿੱਚ ਇੱਥੇ ਸਾਡਾ ਕਰਨ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੀਡੀਆ ਵਾਲਿਆਂ ਦਾ, ਜਿਹੜੀ ਸਾਡੀ ਗੱਲ ਇਹ ਇੱਥੇ ਤੱਕ ਤੁਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ
ਕਰਨਜੀਤ ਸਿੰਘ ਆਲੀ ਨੂੰ ਤੁਸੀਂ ਮਿਲੇ ਹੋ ਆ ਕੇ, ਕਿੱਦਾਂ ਦਾ ਇਹਨਾਂ ਦਾ ਵਤੀਰਾ ਲੱਗਿਆ, ਕਿੱਦਾਂ ਦਾ ਇਹਨਾਂ ਦਾ ਲੋਕਚਾਰੀ ਲੱਗਿਆ?
ਨਹੀਂ। ਬੜੀ ਸੋਹਣਾ ਜੀ ਇਹ ਵਿਸਰੇ ਹੈ, ਚੰਗਾ ਅੱਛੀ ਗੱਲ ਲੱਗੀ ਹੈ ਜੀ ਸਾਨੂੰ ਵੀ ਮਿਲੇ ਹੈ। ਬੜਾ
ਨੌਜਵਾਨਾਂ ਲਈ ਤੁਹਾਡਾ ਗਾਂਹ ਕੀ ਸੁਨੇਹਾ ਵੀ ਨੌਜਵਾਨਾਂ ਨੂੰ ਇੱਦਾਂ ਅੱਗੇ ਆਉਣਾ ਚਾਹੀਦਾ?
ਨੌਜਵਾਨਾਂ ਨੂੰ ਬਿਲਕੁਲ ਪੋਲੀਟਿਕਸ ਕੇ ਵਿੱਚ ਜੇ ਆਉਣਾ ਚਾਹੀਦਾ, ਕਰਨੀ ਚਾਹੀਦੀ ਹੈ। ਜੇ ਵਧੀਆ ਹੈਗੀ ਹੈ ਸੱਚੀ ਸੁੱਚੀ ਪੋਲੀਟਿਕਸ, ਉਹ ਕਰਨੀ ਚਾਹੀਦੀ ਹੈ। ਬਾਈ ਦਾ ਸਾਥ ਦੇਣਾ ਚਾਹੀਦਾ ਸਾਰਿਆਂ ਨੂੰ। ਜੇ ਅੱਛਾ ਬੰਦਾ ਕਰ ਰਿਹਾ, ਸੇਵਾ ਕਰ ਰਿਹਾ, ਉਹਦਾ ਸਾਥ ਦਿਓ, ਆਪਣਾ ਫਰਜ਼ ਵੀ ਹੈ ਤੇ ਧਰਮ ਵੀ।
Thank you.